ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਆਪਾਂ ਆਪਣਾ ਅੱਜ ਦਾ ਵਲੌਗ ਸ਼ੂਟ ਕਰ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ। ਇਹਨੂੰ ਗੁਰਦੁਆਰਾ ਟਿੱਬੀ ਸਾਹਿਬ ਵੀ ਕਹਿੰਦੇ ਆ ਜੀ। ਗੂਗਲ ਤੇ ਟਿੱਬੀ ਸਾਹਿਬ ਤੁਸੀਂ ਸਰਚ ਕਰੋਗੇ ਤਾਂ ਗੁਰਦੁਆਰਾ ਸਾਹਿਬ ਆ ਜਾਂਦਾ ਵਾ। ਤੇ ਬਾਕੀ ਆਪਾਂ ਅੰਦਰ ਚੱਲਾਂਗੇ ਦਰਬਾਰ 'ਚ, ਨਤਮਸਤਕ ਹੋਵਾਂਗੇ, ਤੁਹਾਨੂੰ ਵੀ ਜਾ ਕੇ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਤੇ ਤੁਸੀਂ ਦੇਖ ਸਕਦੇ ਹੋ ਸਾਰਾ ਪਾਰਕਿੰਗ ਏਰੀਆ ਵਾ, ਉਹ ਅੰਦਰੋਂ ਐਂਟਰੈਂਸ ਆ ਤੇ ਸਾਹਮਣੇ ਪਹਾੜ ਦਿਖਦੇ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਫਿਰ ਪਹਾੜਾਂ ਦਾ ਵਿਊ ਆਉਂਦਾ ਵਾ ਜਦੋਂ ਆਪਾਂ ਅੰਦਰ ਗੇਟ ਤੋਂ ਅੰਦਰ ਐਂਟਰ ਕਰਦੇ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਅੰਦਰ ਚੱਲੇ ਨਤਮਸਤਕ ਹੁੰਨੇ ਆ ਜੀ, ਤੁਹਾਨੂੰ ਵੀ ਦਰਸ਼ਨ ਕਰਾਉਣੇ। ਪਲੀਜ਼ ਬਾਕੀ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ ਜੀ। ਚਲੋ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ। ਲਓ ਜੀ, ਇਹ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਹੈ, ਦਰਸ਼ਨੀ ਡਿਉਢੀ, ਤੇ ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਵਾ। ਆਪਾਂ ਅੰਦਰ ਚੱਲਦੇ ਨਤਮਸਤਕ ਹੁੰਨੇ ਆ ਜੀ ਗੁਰੂ ਘਰ 'ਚ। ਤੇ ਆ ਪੂਰੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ, ਤੁਸੀਂ ਦੇਖ ਸਕਦੇ ਹੋ।
ਜੈਸੀ ਆਗਿਆ ਤੈਸਾ ਕਰਮ। ਜਾ ਪਾਈਐ
ਤੇ ਆ ਇੱਧਰ ਜੀ ਇਤਿਹਾਸ ਬਣਾਇਆ ਹੋਇਆ, ਮੋਤੀ ਰਾਮ ਮਹਿਰਾ ਜੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਛਕਾਇਆ ਜਾ ਰਿਹਾ ਜੀ, ਤੁਸੀਂ ਦੇਖ ਸਕਦੇ ਹੋ।
ਨਾਨਕ ਤਿਨ ਮੈਂ
ਤੇ ਇੱਧਰ ਛੋਟੇ ਸਾਹਿਬਜ਼ਾਦੇ ਮੁਗਲ ਜੱਲਾਦਾਂ ਵੱਲੋਂ ਨੀਹਾਂ ਵਿੱਚ ਚਿਣੇ ਜਾ ਰਹੇ ਆ ਜੀ,
ਜਨਾ ਕੇ ਹਿਰਦੈ ਸਭ ਧਰਮ।
ਉਹਨਾਂ ਨੂੰ ਸ਼ਹੀਦ ਕੀਤਾ ਕਰਨ ਵਾਸਤੇ ਨੀਹਾਂ 'ਚ ਚਿਣਿਆ ਜਾ ਰਿਹਾ ਜੀ। ਤੇ ਇਹ ਬਾਬਾ ਦੀਵਾਨ ਟੋਡਰਮਲ ਜੀ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਸਾਹਿਬਜ਼ਾਦੇ ਦੇ ਸੰਸਕਾਰ ਵਾਸਤੇ ਜਗ੍ਹਾ ਖਰੀਦਦੇ ਪਏ।
ਕਰਨ ਕਰਾਵਨਹਾਰ ਪ੍ਰਭ ਜਾਣੈ। ਨਾਨਕ ਦਰਸ਼ਨ ਦੇਖ ਸਭ
ਇਹ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਜਾ ਰਿਹਾ ਜੀ ਮੁਗਲ ਜੱਲਾਦਾਂ ਵੱਲੋਂ।
ਤਿਸ ਭਾਵੈ ਤਾ ਏਕ ਓੰਕਾਰ।
ਇਹ ਜ਼ਾਲਮ ਜ਼ਕਰੀਆ ਖਾਨ ਦੇ ਹੁਕਮ ਨਾਲ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਗਏ ਤੇ ਬੱਚਿਆਂ ਦੇ ਛੋਟੇ ਛੋਟੇ ਟੁਕੜੇ ਕਰਕੇ ਮਾਤਾ ਦੇ ਗਲਾਂ ਵਿੱਚ ਪਾ ਕੇ ਸ਼ਹੀਦ ਕਰਤਾ ਜੀ।
ਆਪੇ ਆਪ ਆਪ ਭਰਪੂਰ।
ਜਿਹੜੇ ਉਹਨਾਂ ਦੀਆਂ ਮਾਵਾਂ ਸੀਗੀਆਂ, ਉਹਨਾਂ ਦੇ ਗਲਾਂ ਵਿੱਚ ਪਾਤੇ ਸੀ ਬੱਚਿਆਂ ਦੇ ਟੁਕੜੇ ਕਰਕੇ।
ਆਪਨ ਜਸ ਆਪ ਹੀ ਸੁਣਾ।
ਆ ਬੱਚਿਆਂ ਨੂੰ ਨੇਜਿਆਂ ਤੇ ਬਰਛਿਆਂ ਤੇ ਟੰਗਿਆ ਗਿਆ ਸੀਗਾ ਜੀ ਮੁਗਲ ਜੱਲਾਦਾਂ ਵੱਲੋਂ।
ਮਾਇਆ। ਜੋ ਕਿਛ ਕਹਿਣਾ ਸੋ
ਆ ਭਾਈ ਸੁਬੇਗ ਸਿੰਘ ਤੇ ਭਾਈ ਸ਼ਹਿਬਾਜ਼ ਸਿੰਘ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ ਸੀ ਮੁਗਲ ਜੱਲਾਦਾਂ ਵੱਲੋਂ।
ਪੁਰਖ ਕੋ
ਦੇਖ ਸਕਦੇ ਹੋ ਸਾਰਾ ਸਿੱਖ ਇਤਿਹਾਸ ਹੈ ਜੀ, ਜਿੰਨਾ ਵੀ ਮੁਗਲਾਂ ਨੇ ਜ਼ੁਲਮ ਢਾਇਆ ਆਪਣੇ ਸਿੱਖਾਂ ਤੇ, ਉਹ ਸਾਰਾ ਕੁਝ ਦਰਸਾਇਆ ਗਿਆ ਜੀ ਇੱਥੇ।
ਓਟ ਨਿਸਰ ਹੋਏ
ਪਰ ਫਿਰ ਵੀ ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਆ ਜੀ।
ਗੁਰ ਪ੍ਰਸਾਦ ਨਾਨਕ
ਜਿਵੇਂ ਆਪਣੀ ਅਰਦਾਸ 'ਚ ਵੀ ਕਹਿੰਦੇ ਹੁੰਦੇ ਆ, ਆਪਣਾ ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ।
ਆਪ ਮਿਲਾਏ ਜਿਸ ਪ੍ਰਸਾਦ
ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ਼੍ਰੀ ਵਾਹਿਗੁਰੂ।
ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਸੰਸਾਰ।
ਇਹ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਕਲਮ ਕੀਤਾ ਜੀ, ਉਹਦੀ ਪੇਂਟਿੰਗ ਬਣਾਈ ਹੋਈ ਹੈ ਇੱਥੇ ਇੱਕ।
ਤਿਸ ਜਨ
ਤੇ ਇਹ ਭਾਈ ਕਨ੍ਹਈਆ ਜੀ ਨੇ ਜੰਗ ਵਿੱਚ ਜਿਹੜੇ ਸਿੰਘ ਜ਼ਖਮੀ ਹੋਏ ਉਹਨਾਂ ਨੂੰ ਜਲ ਛਕਾ ਰਹੇ ਨੇ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਇਆ ਤੇ ਸ਼ਹੀਦ ਕੀਤਾ। ਮੁਗਲ ਜੱਲਾਦਾਂ ਵੱਲੋਂ ਜਿਹੜੇ ਜ਼ੁਲਮ ਕੀਤੇ ਗਏ ਉਹ ਸਾਰੇ ਇੱਥੇ ਦਰਸਾਏ ਗਏ ਆ ਜੀ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਾਸ ਜਮੂਰੇ ਨਾਲ ਨੋਚ-ਨੋਚ ਕੇ ਤਸੀਹੇ ਦਿੱਤੇ ਜਾ ਰਹੇ ਆ ਜੀ।
ਸਿਮਰੋ ਗੋਬਿੰਦ।
ਦੇਖ ਸਕਦੇ ਹੋ। ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਜੀ।
ਆਪ ਜੋੜ ਬੇਨਤੀ
ਇਹ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਹ ਕੇ ਸ਼ਹੀਦ ਕੀਤਾ ਗਿਆ ਮੁਗਲ ਜੱਲਾਦਾਂ ਵੱਲੋਂ।
ਭਰ ਲਿਓ ਭੰਡਾਰ।
ਇਹ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ ਜੀ, ਤੁਸੀਂ ਦੇਖ ਸਕਦੇ ਹੋ।
ਉਧਾਰ ਹੋ ਜੀਉ।
ਇਹ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਗਿਆ ਸੀਗਾ ਜੀ।
ਦੀਨ ਦਿਆਲ।
ਇਹ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਪੂਰਾ ਇਤਿਹਾਸ ਜੀ ਇੱਥੇ ਦਰਸਾਇਆ ਗਿਆ ਵਾ ਤੇ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ।
ਤਿਸ ਜਨ ਆਵੈ ਹਰਿ ਪ੍ਰਭ ਚੀਤ, ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੁਰਲਭ ਦੇਹ ਤਤਕਾਲ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਬਾਹਰ ਆ ਗਏ ਹਾਂ ਜੀ ਤੇ ਅੰਦਰ ਪਾਠ ਹੋ ਰਿਹਾ ਗੁਰੂ ਘਰ 'ਚ ਤੇ ਆਹ ਨਿਸ਼ਾਨ ਸਾਹਿਬ ਲੱਗੇ ਤੇ ਗੁਰੂ ਘਰ ਦੀ ਪੂਰੀ ਇਮਾਰਤ ਹੈ ਜੀ ਬੈਕ ਸਾਈਡ ਤੋਂ। ਤੇ ਆ ਤੁਸੀਂ ਦੇਖ ਸਕਦੇ ਹੋ ਇਹ ਸਤਲੁਜ ਆ ਜਾਂ ਮੈਨੂੰ ਨਹੀਂ ਪਤਾ ਕੀ ਆ ਇਹ। ਇਹ ਸ਼ਾਇਦ ਭਾਖੜਾ ਨਹਿਰ ਆ ਜੀ। ਦੇਖੋ ਤੁਸੀਂ ਸਾਹਮਣੇ ਨਹਿਰ ਦੇ ਉੱਤੇ ਡੈਮ ਲੱਗਿਆ ਹੋਇਆ ਤੇ ਪਾਣੀ ਆਉਂਦਾ ਵਾ। ਗੁਰਦੁਆਰਾ ਸਾਹਿਬ ਬਹੁਤ ਹੀ ਉੱਚੀ ਪਹਾੜੀ ਦੇ ਉੱਤੇ ਬਣਾਇਆ ਹੋਇਆ ਇੱਕ ਤਰ੍ਹਾਂ ਦਾ, ਕਾਫੀ ਉੱਚੀ ਜਗ੍ਹਾ ਤੇ ਆ। ਦੇਖ ਸਕਦੇ ਹੋ ਸਾਹਮਣੇ ਨਹਿਰ ਤੇ ਬਿਜਲੀ ਡੈਮ ਵਾਂਗੂ ਪ੍ਰੋਜੈਕਟ ਲੱਗਿਆ ਹੋਇਆ ਕੋਈ, ਸ਼ਾਇਦ ਭਾਖੜਾ ਨਹਿਰ ਹੀ ਆ ਇਹ। ਭਾਖੜਾ ਡੈਮ ਤੋਂ ਪਾਣੀ ਆਉਂਦਾ ਜਿੱਥੇ। ਤੇ ਬਾਕੀ ਆ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਪਹਾੜ ਦਿਖਦੇ ਆ ਸਾਹਮਣੇ, ਸਾਹਮਣੇ ਪਹਾੜ ਦਿਖਦੇ ਪਏ ਆ। ਲਓ ਜੀ, ਸੀਗਾ ਆਪਣਾ ਅੱਜ ਦਾ ਵਲੌਗ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ, ਜਿਹਨੂੰ ਗੁਰਦੁਆਰਾ ਟਿੱਬੀ ਸਾਹਿਬ ਵੀ ਕਹਿੰਦੇ ਆ ਜੀ। ਤੇ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਜੀ। ਬਾਕੀ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।